ਦੋਸਤੋ, ਅਸੀਂ ਪਹੁੰਚੇ ਹਾਂ ਤਪਾ ਦੀ ਅਗਰਵਾਲ ਧਰਮਸ਼ਾਲਾ ਵਿੱਚ, ਜਿੱਥੇ ਪੱਛਮੀ ਬੰਗਾਲ ਦੇ ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦਾ ਦਰਿੰਦਿਆਂ ਵੱਲੋਂ ਰੇ+ਪ ਕਰਕੇ ਕਤਲ ਕਰ ਦਿੱਤਾ। ਉਸ ਘਟਨਾ ਦੇ ਵਿਰੋਧ ਵਿੱਚ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ, ਜਿਸ ਵਿੱਚ ਮਹਿਲਾਵਾਂ ਵੀ ਵੱਡੀ ਗਿਣਤੀ ਵਿੱਚ ਹਾਜ਼ਰ ਹਨ, ਸ਼ਹਿਰ ਦੇ ਵਿੱਚ ਉਸ ਦੇ ਵਿਰੋਧ ਵਿੱਚ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। ਕੈਂਡਲ ਮਾਰਚ ਰਵਾਨਾ ਹੋ ਰਿਹਾ ਹੈ ਸ਼ਹਿਰ ਦੇ ਬਾਜ਼ਾਰਾਂ ਵਿੱਚ ਦੀ ਹੁੰਦਾ ਹੋਇਆ, ਤਾਂ ਜੋ ਪ੍ਰਸ਼ਾਸਨ ਨੂੰ ਰੋਸ ਦਿਖਾਇਆ ਜਾਵੇ, ਉਹਨਾਂ ਕਾਤਲਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਮੌਤ ਦੀ ਸਜ਼ਾ ਉਹਨਾਂ ਨੂੰ ਦਵਾਈ ਜਾਵੇ। ਕੈਂਡਲ ਮਾਰਚ ਸ਼ੁਰੂ ਹੋ ਰਿਹਾ ਹੈ। ਤੁਹਾਨੂੰ ਦਿਖਾ ਰਹੇ ਹਾਂ ਤਪਾ ਦੀ ਅਗਰਵਾਲ ਧਰਮਸ਼ਾਲਾ ਤੋਂ ਲਾਈਵ ਤਸਵੀਰਾਂ। ਤੁਹਾਡੀ ਅਸੀਂ ਸੰਸਥਾਵਾਂ ਦੇ ਆਗੂਆਂ ਨਾਲ ਗੱਲ ਵੀ ਕਰਵਾਵਾਂਗੇ। ਜਸਟਿਸ ਫਾਰ ਮਾਮਿਤਾ। ਮਾੜਾ ਜਿਹਾ ਇੱਧਰ ਆ ਜਾ ਵੀਰੇ। ਜਿਸ ਵਿੱਚ ਮਹਿਲਾਵਾਂ ਵੀ ਵੱਡੀ ਗਿਣਤੀ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਬੱਚੀਆਂ ਵੀ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਈਆਂ ਨੇ। ਇਹਨਾਂ ਦੇ ਮਨਾਂ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਬਹੁਤ ਜ਼ਿਆਦਾ ਰੋਸ ਹੈ। ਪੱਤਰਕਾਰ ਭਾਈਚਾਰਾ ਵੀ ਇਸ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਇਆ ਹੈ। ਪੱਤਰਕਾਰ ਭਾਈਚਾਰੇ ਵੱਲੋਂ ਸਾਡੇ ਲੋਹਾਰ ਜੀ, ਮਨੀਸ਼ ਜੀ, ਬਨੀਤ ਜੀ, ਪਰਮ ਚੱਠਾ, ਸਤਨਾਮ ਸਿੰਘ ਆਲੀ ਕੇ, ਸਾਡੇ ਡੌਨ ਜੀ, ਸਤਨਾਮ ਆਪਣੇ ਸੋਹਣ ਬਧਵਾ ਜੀ, ਸਮਾਜ ਸੇਵੀ, ਸਟੇਟ ਅਵਾਰਡੀ ਪਵਨ ਬਤਾਰਾ ਜੀ। ਤੁਹਾਨੂੰ ਦਿਖਾ ਰਹੇ ਹਾਂ ਅਸੀਂ ਅਗਰਵਾਲ ਧਰਮਸ਼ਾਲਾ ਦੇ ਵਿੱਚੋਂ ਲਾਈਵ ਤਸਵੀਰਾਂ। ਸਾਡੇ ਤਰਲੋਕ ਚੰਦ ਜੀ ਤੋਂ ਤੋਤੀ, ਜੋ ਬਹੁਤ ਸਮਾਜ ਸੇਵੀ ਨੇ। ਕੈਂਡਲ ਮਾਰਚ, ਸਾਡੇ ਅਸ਼ੋਕ ਕੜੈਲਾ ਜੀ ਵੀ ਇਸ ਕੈਂਡਲ ਮਾਰਚ ਦੇ ਵਿੱਚ ਨੇ, ਬਾਲਾਜੀ ਪ੍ਰਚਾਰ ਮੰਡਲ ਬਾਲਾਜੀ ਪ੍ਰਚਾਰ ਮੰਡਲ ਤੋਂ। ਸਾਡੇ ਵਿਕਾਸ ਗਰਗ ਬਬਲਾ ਜੀ, ਉਹ ਅਗਵਾਈ ਕਰ ਰਹੇ ਨੇ ਇਸ ਕੈਂਡਲ ਮਾਰਚ ਦੀ। ਡਾਕਟਰ ਮਹਿਲਾ, ਜਿਸ ਦਾ ਦਰਿੰਦਿਆਂ ਵੱਲੋਂ ਰੇ+ਪ ਕਰਕੇ ਕਤਲ ਕਰ ਦਿੱਤਾ, ਉਸ ਦੇ ਵਿਰੋਧ ਵਿੱਚ ਉਹਨਾਂ ਨੂੰ ਮੌਤ ਦੀ ਸਜ਼ਾ ਦਿਵਾਉਣ ਲਈ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ। Candle march market committee Tapa ਕੋਲ ਪਹੁੰਚ ਚੁੱਕਿਆ ਹੈ। ਅਸੀਂ ਤੁਹਾਡੀ ਕੈਂਡਲ ਮਾਰਚ ਦੇ ਵਿੱਚ ਗੱਲ ਵੀ ਕਰਵਾਵਾਂਗੇ।
ਸਾਥੀ ਨਹੀਂ ਵਿਹਲਾ ਤੇਰਾ ਕੋਈ, ਹਾਥੀ ਨਹੀਂ ਵਿਹਲਾ, ਫੜਾ ਦੇ ਕਿਸੇ ਨੂੰ ਇੱਕ। ਆ ਲਓ। ਹਾਂਜੀ, ਤੁਹਾਡੀ ਗੱਲ ਕਰਵਾ ਰਹੇ ਆ ਲਵਾਜ ਜੀ ਨਾਲ। ਹਾਂਜੀ ਲਵਾਜ ਜੀ।
ਵਿਜੇ ਜੀ, ਇਹ ਅੱਜ ਰੋਸ ਹੈ, ਇਕੱਲੇ ਤਪੇ 'ਚ ਨਹੀਂ, ਰੋਸ ਹੈ ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ। ਅਜਿਹੀਆਂ ਘਟਨਾਵਾਂ ਵਾਪਰਦੀਆਂ ਜੋ ਲੰਬਾ ਸਮਾਂ ਤੱਕ ਯਾਦ ਰੱਖੀਆਂ ਜਾਂਦੀਆਂ। ਇੱਕ ਪੱਛਮੀ ਬੰਗਾਲ ਦੇ ਵਿੱਚ ਸਖਾਂਦਰੂ ਡਾਕਟਰ ਜੋ ਆਪਣੀ ਲਗਾਤਾਰ ਡਿਊਟੀ ਕਰ ਰਹੀ ਸੀ ਪਿਛਲੇ ਇੱਕੀ ਘੰਟਿਆਂ ਤੋਂ, ਪਰ ਕੁਝ ਉਹਨਾਂ ਦਰਿੰਦਿਆਂ ਨੇ ਉਹਨੂੰ ਆਪਣਾ ਸ਼ਿਕਾਰ ਬਣਾਇਆ, ਜਿਨ੍ਹਾਂ ਦੇ ਮੁਤਾਬਕ ਉਹ ਨਾ ਚੱਲ ਸਕੀ। ਪਰ ਅੱਜ ਜੋ ਉਹ ਚਿਣਗ ਲੋਕਾਂ ਦੇ ਅੰਦਰ ਬਾਲ ਕੇ ਗਈ ਹੈ, ਇਹ ਉਹਨਾਂ ਦਰਿੰਦਿਆਂ ਦੇ ਨਾਲ ਹੋਰਨਾਂ ਉਹਨਾਂ ਲੋਕਾਂ ਦੇ ਮਨਸੂਬਿਆਂ ਨੂੰ ਵੀ ਰਾਖ ਕਰ ਦੂਗੀ, ਜਿਹੜੇ ਲੋਕ ਅਜਿਹੀਆਂ ਨਜ਼ਰਾਂ ਦੇਸ਼ ਦੀਆਂ ਉਹਨਾਂ ਧੀਆਂ ਭੈਣਾਂ ਤੇ ਟਿਕਾ ਕੇ ਰੱਖਦੇ ਆ, ਜਿਨ੍ਹਾਂ ਉਹਨਾਂ ਨੂੰ ਆਪਦੀ ਹਵਸ ਦਾ ਸ਼ਿਕਾਰ ਬਣਾਉਣ ਲਈ ਮਨਸੂਬੇ ਬਣਾਉਂਦੇ ਨੇ। ਸਭ ਤੋਂ ਅਫਸੋਸ ਵਾਲੀ ਗੱਲ ਇਹ ਹੈ ਕਿ ਉਹ ਮੇਰੇ ਹੱਕ ਉਸ ਥਾਂ।
ਜੀ ਧਰਮਪਾਲ ਸ਼ਰਮਾ ਜੀ, ਤੁਹਾਡਾ ਕੀ ਕਹਿਣਾ ਹੈ?
ਬਹੁਤ ਹੀ
ਆ ਫੜ ਲੈ ਮਾੜਾ ਜਿਹਾ।
ਨਿੰਦਰਯੋਗ ਜੋ ਘਟਨਾ ਵਾਪਰੀ ਹੈ ਕਲਕੱਤੇ, ਅਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਗਾਹਾਂ ਨੂੰ ਜੋ ਨਾਰੀ ਹੈ, ਧੀ ਭੈਣ ਹੈ, ਕੋਈ ਝਾਕ ਨਾ ਸਕੇ। ਕਾਨੂੰਨ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਜੀ।
ਇਹ ਸਨ ਸਾਡੇ ਧਰਮਪਾਲ ਜੀ, ਲਵਾਜ ਜੀ, ਜਿਨ੍ਹਾਂ ਨੇ ਤੁਹਾਡੀ ਅਸੀਂ ਇਸ ਤੇ ਮਹਿਲਾਵਾਂ ਨਾਲ ਵੀ ਗੱਲ ਕਰਵਾਵਾਂਗੇ ਜੋ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਈਆਂ ਨੇ। ਬੋਲੋ ਵੀ ਤੁਸੀਂ ਮਾੜਾ ਜਿਹਾ, ਆ ਬੋਲ ਦਿਓ ਮਾੜਾ ਜਿਹਾ। ਫੜ ਲਓ, ਫੜ ਲਓ ਇਹਨੂੰ, ਐ ਫੜ ਲਓ ਇਹਨੂੰ। ਹਾਂਜੀ, ਕੀ ਕਹਿਣਾ ਤੁਹਾਡਾ?
ਸ਼ਬਦ ਬਚੇ ਨਹੀਂ ਹੈਗੇ ਵੈਸੇ। ਜਿਹੜੇ ਦੇਸ਼ ਵਿੱਚ ਕੰਜਕਾਂ ਦੀ ਪੂ- ਪੂਜਾ ਕੀਤੀ ਜਾਂਦੀ, ਸਾਲ 'ਚ ਚਾਰ ਚਾਰ ਵਾਰ ਨਰਾਤੇ ਹੁੰਦੇ ਆ, ਉਸ ਦੇਸ਼ 'ਚ ਬੱਚੀਆਂ ਨਾਲ ਐਡਾ ਵੱਡਾ ਕਾਰਨਾਮਾ ਹੋਣਾ ਇੱਕ ਸ਼ਰਮਨਾਕ ਗੱਲ ਹੈ। ਜਿੱਥੇ ਬੱਚੀਆਂ ਸੇਫ ਨਹੀਂ, ਉਹ ਸਮਾਜ ਸੇਫ ਨਹੀਂ ਹੈ। ਲਾਹਨਤ ਹੈ ਇਹੋ ਜਿਹੇ ਸਮਾਜ ਤੇ। ਇਹ ਤੋਂ ਵੱਧ ਮੇਰੇ ਕੋਲ ਕਹਿਣ ਲਈ ਸ਼ਬਦ ਨਹੀਂ ਹੈਗੇ।
ਧੰਨਵਾਦ ਜੀ ਤੁਹਾਡੀ। ਅਸੀਂ ਡਾਕਟਰ ਮੁਕਤਾ ਬਾਂਸਲ ਨਾਲ ਵੀ ਗੱਲ ਕਰਵਾਵਾਂਗੇ। ਹਾਂਜੀ ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਾਂ ਕੋਲ ਮਾੜਾ ਜਿਹਾ।
ਇਹ ਬਹੁਤ ਹੀ ਗਲਤ ਘਟਨਾ ਹੈ। ਇੱਕ ਡਾਕਟਰ ਨੂੰ ਇਸ ਤਰ੍ਹਾਂ ਕਰਨਾ ਬਹੁਤ ਹੀ ਸ਼ਰਮਨਾਕ ਗੱਲ ਹੈ। ਕੋਈ ਵੀ ਲੇਡੀ ਡਾਕਟਰ ਐਮਰਜੈਂਸੀ ਪੇਸ਼ੈਂਟ ਦੇਖਣ ਲਈ ਕਿਸੇ ਟਾਈਮ ਵੀ ਨਹੀਂ ਆ ਸਕਦੀ।
ਇੱਕ, ਦੋ,
ਇਹ ਆਪਣੇ ਦੇਸ਼ ਵਿੱਚ ਬਹੁਤ ਹੀ ਗਲਤ ਘਟਨਾਵਾਂ ਹੋ ਰਹੀਆਂ ਹੈ।
ਨਾਰੀ ਸ਼ੋਸ਼ਣ ਨਹੀਂ
ਇਸ ਤੋਂ ਕੋਲਕਾਤਾ ਤੋਂ ਇਲਾਵਾ ਜਿਹੜਾ ਬਦਲਾਪੁਰ ਦੇ ਦੋ ਛੋਟੇ ਬੱਚਿਆਂ ਨਾਲ ਹੋਇਆ ਹੈ, ਬਹੁਤ ਹੀ ਗਲਤ ਹੈ। ਨਾਰੀ ਸ਼ੋਸ਼ਣ ਨੂੰ ਰੋਕਣਾ ਹੀ ਚਾਹੀਦਾ ਹੈ। ਇਹਦੇ ਲਈ ਕੋਈ ਰੈਗੂਲਰ ਬਣਾਉਣੇ ਚਾਹੀਦਾ ਕਾਨੂੰਨ, ਸਖਤ ਕਾਨੂੰਨ ਬਣਨਾ ਚਾਹੀਦਾ ਹੈ।
ਨਹੀਂ ਚਲੇਗਾ।
ਉਸ ਨੂੰ ਫਾਂਸੀ ਦੀ ਸਜ਼ਾ ਉਸੇ ਟਾਈਮ ਦੇਣੀ ਚਾਹੀਦੀ ਹੈ।
Okay, thank you ma'am. ਤੁਸੀਂ ਗੱਲ ਕਰੋਗੇ? ਤੁਸੀਂ ਗੱਲ ਕਰੋਗੇ? ਇੱਕ ਮਿੰਟ। ਤੁਹਾਡੀ ਅਸੀਂ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਸ਼ਵਨੀ ਕੁਮਾਰ ਆਸ਼ੂਪੂ ਜੀ ਦੇ ਮਿਸੇਜ ਨਾਲ ਗੱਲ ਕਰਵਾ ਰਹੇ ਹਾਂ। ਹਾਂਜੀ ਮੈਮ, ਤੁਹਾਡਾ ਕੀ ਕਹਿਣਾ? ਆ ਪਕੜਾ ਦਿਓ ਮਾੜਾ ਜਿਹਾ। ਆ ਪਕੜ ਲਓ। ਹਾਂਜੀ ਮੈਮ।
ਹਰ ਜਗ੍ਹਾ ਜਿੱਥੇ ਮਰਜ਼ੀ ਦੇਖ ਲਓ, ਕਿੰਨੇ ਸਾਲਾਂ ਦਾ, ਕਿੰਨੇ ਟਾਈਮ ਦਾ ਲੇਡੀਜ਼ ਬੱਚੇ ਚੱਲ ਰਿਹਾ ਹੈ। ਇਹਦਾ ਕੇਸ ਇੰਨਾ ਲੰਬਾ ਕਿਉਂ ਚੱਲ ਰਿਹਾ ਹੈ? ਇੱਕ, ਦੋ, ਤਿੰਨ, ਚਾਰ। ਫਾਂਸੀ ਹੀ ਮਿਲਣੀ ਚਾਹੀਦੀ ਹੈ। ਕੋਈ ਵਕੀਲ ਨਹੀਂ ਇਹਨਾਂ ਪਿੱਛੇ ਖੜਾ ਹੋਣਾ ਚਾਹੀਦਾ ਜਿਹੜਾ ਇਹਨਾਂ ਦਾ ਕੇਸ ਲੜਦਾ ਹੋਵੇ। ਸਿਰਫ ਇਹਨਾਂ ਨੂੰ ਫਾਂਸੀ ਦਿਓ, ਫਾਂਸੀ ਦਿਓ। ਸਾਡੀ ਤਾਂ ਇਹੀ ਡਿਮਾਂਡ ਹੈ ਸਰਕਾਰ ਨੂੰ ਵੀ ਕੋਈ ਇਹਨਾਂ ਪਿੱਛੇ ਕੇਸ ਨਹੀਂ ਕਰਨਾ। ਸਿਰਫ ਅਤਿਆਚਾਰ ਅਸੀਂ ਨਹੀਂ ਸਹਾਂਗੇ, ਨਾ ਕੋਈ ਕੁੜੀ ਸਹੂਗੀ, ਨਾ ਕੋਈ ਬਹੂ ਸਹੂਗੀ, ਕੋਈ ਔਰਤ ਨਹੀਂ ਅਤਿਆਚਾਰ ਸਹੂਗੀ। ਸਿਰਫ ਇਹਨਾਂ ਨੂੰ ਫਾਂਸੀ ਦਿਓ, ਫਾਂਸੀ ਦਿਓ।
Thank you, thank you ma'am. ਇਹ ਸਨ ਕੈਂਡਲ ਮਾਰਚ ਦੇ ਵਿੱਚ ਸ਼ਾਮਲ ਹੋਈਆਂ ਮਹਿਲਾਵਾਂ ਅਤੇ ਵੱਡੀ ਗਿਣਤੀ ਵਿੱਚ ਵੱਖ-ਵੱਖ ਸੰਸਥਾਵਾਂ ਤੋਂ ਆਗੂ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।